ਇਹ ਨੇ ਦੋਸਤੋ ਉਸ ਬੱਸ ਦੇ ਡਰਾਈਵਰ ਜਿਹੜੀ ਕੱਲ ਪਾਣੀ ਦੇ ਵਿੱਚ ਡਿੱਗੀ ਸੀ, ਨਾਲੇ ਦੇ ਵਿੱਚ ਡਿੱਗੀ ਸੀ। ਅਤੇ ਦੋਸਤੋ, ਕਿਹਾ ਜਾ ਰਿਹਾ ਸੀ ਸੋਸ਼ਲ ਮੀਡੀਆ ਉੱਤੇ ਕਿ ਇਸ ਡਰਾਈਵਰ ਦੀ ਹੀ ਗਲਤੀ ਹੋਵੇਗੀ ਕਿ ਨਾਲੇ ਦੇ ਵਿੱਚ ਬੱਸ ਡਿੱਗ ਪਈ, ਇਸ ਨੇ ਲਾਪਰਵਾਹੀ ਵਰਤੀ ਹੋਵੇਗੀ। ਪਰ ਦੋਸਤੋ, ਬੱਸ ਡਿੱਗਣ ਤੋਂ ਬਾਅਦ ਜਦੋਂ ਤੋਂ ਇਸ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਤੇ ਫੋਟੋਆਂ ਸਾਹਮਣੇ ਆਈਆਂ ਨੇ, ਤਾਂ ਲੋਕਾਂ ਦਾ ਹੁਣ ਇਹ ਵੀ ਕਹਿਣਾ ਹੈ ਕਿ ਇਹ ਡਰਾਈਵਰ ਹੈ ਕਾਫੀ ਤਜਰਬੇ ਵਾਲਾ ਲੱਗਦਾ ਹੈ, ਚਿੱਟਾ ਦਾੜਾ ਹੈ ਅਤੇ ਕਾਫੀ ਪੁਰਾਣੇ ਸਮੇਂ ਤੋਂ ਇਸ ਰੂਟ ਦੇ ਉੱਤੇ ਚੱਲਦਾ ਆ ਰਿਹਾ ਸੀ, ਕੋਈ ਨਵਾਂ ਨਹੀਂ ਸੀ ਤੇ ਪੁਰਾਣਾ ਹੀ ਡਰਾਈਵਰ ਹੈ। ਅਤੇ ਦੋਸਤੋ, ਹੁਣੀ ਇੱਕ ਗੱਲ ਨਿਕਲ ਕੇ ਹੋਰ ਸਾਹਮਣੇ ਆਈ ਹੈ, ਜੋ ਇੱਕ ਬਜ਼ੁਰਗ ਮਾਤਾ ਇਸ ਡਰਾਈਵਰ ਦੇ ਬਿਲਕੁਲ ਨਾਲ ਵਾਲੀ ਸੀਟ ਦੇ ਉੱਤੇ ਬੈਠੇ ਸੀ, ਉਹਨਾਂ ਨੇ ਖੁਲਾਸਾ ਕੀਤਾ ਹੈ। ਉਹਨਾਂ ਨੇ ਦੱਸਿਆ ਹੈ ਕਿ ਜਦੋਂ ਅਸੀਂ ਬੱਸ ਦੇ ਵਿੱਚ ਜਾ ਰਹੇ ਸੀ ਅਤੇ ਬੱਸ ਨਾਲੇ ਦੇ ਨਜ਼ਦੀਕ ਪਹੁੰਚੀ ਤਾਂ ਉਸ ਤਰਫ ਤੋਂ ਇੱਕ ਜਿਹੜਾ ਟਰਾਲਾ ਆਉਂਦਾ ਹੈ ਜੋ ਆਪਣੀ ਫੇਟ ਇਸ ਬੱਸ ਦੇ ਵਿੱਚ ਮਾਰਦਾ ਹੈ। ਫੇਟ ਇੱਕ ਪਾਸੋਂ ਨਹੀਂ, ਦੋ ਪਾਸੋਂ ਲੱਗਦੀ ਹੈ ਅਤੇ ਫੇਟ ਵੱਜਣ ਦੇ ਕਾਰਨ ਜਿਹੜੀ ਬੱਸ ਦਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ। ਅਤੇ ਬਾਬਾ ਜੀ ਨੂੰ, ਡਰਾਈਵਰ ਸਾਹਿਬ ਨੂੰ ਬਹੁਤ ਕਿਹਾ ਗਿਆ ਸੀ ਕਿ ਜਲਦੀ ਬੱਸ ਨੂੰ ਸੰਭਾਲੋ, ਜਲਦੀ ਬੱਸ ਨੂੰ ਸੰਭਾਲੋ, ਅਤੇ ਉਸ ਨੇ ਕੋਸ਼ਿਸ਼ ਬਹੁਤ ਕੀਤੀ, ਪਰ ਅਖੀਰ ਦੇ ਵਿੱਚ ਬੱਸ ਸੰਭਲ ਨਾ ਸਕੀ ਤੇ ਬੱਸ ਨਾਲੇ ਦੇ ਵਿੱਚ ਡਿੱਗ ਪਈ। ਦੋਸਤੋ, ਜਦੋਂ ਟੱਕਰ ਵੱਜਦੀ ਹੈ ਇੱਕ ਵਾਰੀ ਤਾਂ ਬੱਸ ਸੰਭਾਲ ਲਈ ਜਾਂਦੀ ਹੈ, ਪਰ ਪਿੱਛੋਂ ਤੋਂ ਫੇਰ ਦੁਬਾਰਾ ਟੱਕਰ ਵੱਜਦੀ ਹੈ, ਜਿਸ ਦੇ ਕਾਰਨ ਬੱਸ ਦਾ ਜਿਹੜਾ ਸੰਤੁਲਨ ਬਿਲਕੁਲ ਹੀ ਵਿਗੜ ਜਾਂਦਾ ਹੈ ਅਤੇ ਬੱਸ ਹੈ ਜਿਹੜੀ ਨਾਲੇ ਦੇ ਵਿੱਚ ਡਿੱਗ ਪੈਂਦੀ ਹੈ। ਤਾਂ ਉਸ ਮਾਤਾ ਨੇ ਉਸ ਸਮੇਂ ਦਾ ਦੱਸਿਆ, ਕਿਉਂਕਿ ਉਹ ਮਾਤਾ ਜਿਹੜੀ ਉਹ ਡਰਾਈਵਰ ਦੇ ਬਿਲਕੁਲ ਨਾਲ ਵਾਲੀ ਸੀਟ ਤੇ ਬੈਠੀ ਸੀ ਅਤੇ ਦੱਸ ਰਹੀ ਸੀ ਕਿ ਡਰਾਈਵਰ ਨੇ ਬਹੁਤ ਕੋਸ਼ਿਸ਼ ਕੀਤੀ ਬੱਸ ਨੂੰ ਸੰਭਾਲਣ ਦੀ, ਪਰ ਟਰਾਲੇ ਦੇ ਕਾਰਨ ਜਿਹੜੀ ਬੱਸ ਆ ਨਾਲੇ ਦੇ ਵਿੱਚ ਡਿੱਗ ਪਈ। ਇੱਥੇ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਬਿਜਲੀ ਕੜਕੀ ਆ ਸਾਹਮਣੇ, ਉਹ ਵੀ ਮੀਂਹ ਪੈ ਰਿਹਾ ਸੀ, ਬਿਜਲੀ ਕੜਕਣ ਦੇ ਕਾਰਨ ਜਿਹੜੀ ਬੱਸ ਨਾਲੇ 'ਚ ਡਿੱਗੀ ਆ, ਪਰ ਅਜਿਹਾ ਕੁਝ ਨਹੀਂ। ਮਾਤਾ ਨੇ ਸਾਫ਼-ਸਾਫ਼ ਇਹ ਦੱਸ ਦਿੱਤਾ ਕਿ ਜਿਹੜੀ ਬੱਸ ਹੈ ਉਹ ਬਿਲਕੁਲ ਟਰਾਲੇ ਦੀ ਫੇਟ ਵੱਜਣ ਦੇ ਕਾਰਨ ਜਿਹੜੀ ਨਾਲੇ ਦੇ ਵਿੱਚ ਡਿੱਗੀ ਹੈ। ਅਤੇ ਪਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਨਾਲ ਲਾਵੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।